ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆਂਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਤੇ ਕਾਫੀ ਭੈਣਾਂ ਦੇ ਮੈਨੂੰ ਨਾ ਕੱਲ ਤੋਂ ਮੈਸੇਜ ਆ ਰਹੇ ਨੇ ਵੀ ਸਾਨੂੰ ਇਹਦੇ ਨਾਲ ਦਾ ਸੇਮ ਸੂਟ ਹੈ ਨਾ, ਸੇਮ ਸੂਟ ਨਹੀਂ ਅਵੇਲੇਬਲ ਹੈਗਾ। ਆਪਣੇ ਲਵੇ ਹੋਰ ਬਹੁਤ ਸਾਰੇ ਕਲਰ ਹੈਗੇ ਨੇਗੇ, ਪਰ ਸੇਮ ਨਹੀਂ ਹੈਗਾ। ਇਹਦੇ ਨਾਲ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਪ੍ਰਾਈਸ ਇਹਦਾ 4500 ਹੈ, ਕਿਉਂਕਿ ਬਾਂਦਨੀ ਤੇ ਤੁਸੀਂ ਕੋਈ ਵੀ ਫੈਬਰਿਕ ਤੇ ਪ੍ਰਿੰਟ ਲੈਂਦੇ ਹੋ, ਉਹ ਥੋੜਾ ਜਿਹਾ ਕੋਸਟਲੀ ਪੈਂਦਾ, ਕਿਉਂਕਿ ਇਹ ਜਿਹੜਾ ਮਤਲਬ ਸੌਫਟ ਔਰਗੈਂਜ਼ਾ ਰਾਮਟੈਕਸ ਦਾ ਹੈਗਾ। ਤੇ ਜਿਹੜੀ ਮਤਲਬ ਹਰ ਇੱਕ ਆਪਾਂ ਜੋ ਵੀ ਫੈਬਰਿਕ ਲਾਉਂਦੇ ਆਂਗੇ, ਕੁਆਲਿਟੀ ਦਾ ਲਾਉਂਦੇ ਆਂਗੇ, ਵੀ ਇਦਾਂ ਨਹੀਂ ਹੈਗਾ ਹਨਾ ਵੀ ਆਪਾਂ ਕੋਈ ਵੀ ਵਿਦਆਊਟ ਬ੍ਰਾਂਡ ਵੀ ਆਪਾਂ ਸਟੱਫ ਲਗਾ ਦਿੰਦੇ ਆਂਗੇ, ਤੇ ਇਦਾਂ ਨਹੀਂ ਲਗਾਉਂਦੇ ਹੈਗੇ। ਤੇ ਕੱਲ ਇੱਕ ਮੈਂ ਤੁਹਾਨੂੰ ਕਾਟਨ ਦੇ ਵਿੱਚ ਸਟੱਫ ਦਿਖਾਇਆ ਸੀਗਾ ਤੇ ਉਹ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਕਾਫੀ ਭੈਣਾਂ ਦੇ ਆਰਡਰ ਨੇ ਜਿਹੜੇ ਆ ਚੁੱਕੇ ਨੇਗੇ। ਮੈਂ ਰਿਪੀਟ ਮਤਲਬ ਓਨੇ ਥਾਨ ਦੁਬਾਰੇ ਮੰਗਵਾਏ ਨੇਗੇ, ਜਿਹੜੇ ਮਤਲਬ ਕੱਲ ਸੂਟ ਸੀਗੇ ਆਪਣੇ ਕੋਲੇ ਸੋਲਡ ਹੋ ਚੁੱਕੇ ਨੇਗੇ, ਉਹਨਾਂ ਤੇ ਭੈਣਾਂ ਨੇ ਵਰਕ ਦੇਤਾ। ਜੇ ਕੋਈ ਤੁਸੀਂ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਉਹ ਫੈਬਰਿਕ ਤੇ, ਇੱਕ ਲੀਲਨ ਸੀਗਾ, ਇੱਕ ਕਾਟਨ ਬਰਬਰੀ ਸੀਗਾ, ਤਾਂ ਤੁਸੀਂ ਉਹ ਸਟੱਫ ਤੇ ਵੀ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਹਨਾ ਬਾਹਰ ਤੋਂ ਮੈਨੂੰ ਮੈਸੇਜ ਕਰਦੀਆਂ ਨੇ ਵੀ ਸਾਨੂੰ ਕਾਟਨ ਦਾ ਫੈਬਰਿਕ ਚਾਹੀਦਾ ਹੈਗਾ, ਵੀ ਅਸੀਂ ਵਰਕ ਵਗੈਰਾ ਕਰਾਉਣੇ ਨੇਗੇ, ਤਾਂ ਤੁਸੀਂ ਉਹਨਾਂ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਹਜੇ ਮੈਂ ਕਟਿੰਗ ਨਹੀਂ ਕੀਤੀ, ਪਹਿਲਾਂ ਇਹਨਾਂ ਨੂੰ ਵਾਸ਼ ਕਰਕੇ ਫਿਰ ਆਪਾਂ ਵਰਕ ਲਈ ਦਵਾਂਗੇ ਸੂਟ, ਕਿਉਂਕਿ ਜਿੰਨਾ ਕੁ ਸ਼ਰਿੰਕ ਹੋਣਾ ਹੋਊਗਾ ਹੋ ਜਾਊਗਾ ਤੇ ਬਾਅਦ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਦਿੱਕਤ ਨਾ ਆਵੇ ਹਨਾ, ਵੀ ਜਾਂ ਘੇਰਾ ਜਾਂ ਹਿੱਪ ਸ਼ਰਿੰਕ ਹੋ ਗਈ, ਘਟ ਗਈ ਹਨਾ। ਮੈਂ ਪਹਿਲਾਂ ਹੀ ਵਾਸ਼ ਕਰਕੇ ਫਿਰ ਜਿਹੜੇ ਸੂਟ ਹੈਗੇ ਸਾਰੇ ਵਰਕ ਤੇ ਲਗਵਾਉਂਗੀ, ਇਦਾਂ ਨਹੀਂ ਲਗਵਾਉਂਦੀ। ਤੇ ਮੇਰੇ ਨਾਲ ਦੇ ਸੂਟ ਕਾਫੀ ਜ਼ਿਆਦਾ ਰੈਡੀ ਹੋਏ ਨੇ। ਦੇਖੋ, ਇੱਕ ਤਾਂ ਆਹ ਕਲਰ 'ਚ ਹੋਇਆ, ਮੈਂ ਕਾਫੀ ਕਲਰ ਤੁਹਾਨੂੰ ਦਿਖਾ ਚੁੱਕੀ ਆਂਗੀ, ਤੇ ਆਹ ਕਲਰ ਦੇ ਵਿੱਚ ਹੋਇਆ, ਤੁਸੀਂ ਇਹਦੇ ਵਿੱਚ ਵੀ ਲੈ ਸਕਦੇ ਹੋਗੇ। ਦੇਖੋ, ਤੇ ਕਾਫੀ ਮਤਲਬ ਬਣ ਕੇ ਸੂਟ ਚਲੇ ਗਏ ਹਨਾ। ਤੇ ਇਦਾਂ ਕਾਫੀ ਜ਼ਿਆਦਾ ਸੋਹਣਾ ਵਰਕ ਹੈ ਇਹਦੇ, ਸਲਵਾਰ ਤੇ ਵੀ ਵਰਕ ਹੋਇਆ ਹੋਇਆ, ਜਿਗ ਜੈਗ ਜਿਹੇ ਬਣੇ ਹੋਏ ਨੇਗੇ। ਮੈਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਸੀ, ਤੁਸੀਂ ਕੋਈ ਵੀ ਰੱਖ ਸਕਦੇ ਹੋਗੇ। ਤੇ ਪਹਿਲਾਂ ਮੈਂ ਤੁਹਾਨੂੰ ਫੈਬਰਿਕ ਦਿਖਾਉਣੀ ਹੈਗੀ, ਨਵਾਂ ਫੈਬਰਿਕ ਆਇਆਗਾ, ਬਹੁਤ ਜ਼ਿਆਦਾ ਸੋਹਣਾ ਹੈ। ਤੇ ਆਪਾਂ ਸ਼ਰੱਗ ਸੂਟ ਵੀ ਰੈਡੀ ਕੀਤੇ ਨੇਗੇ, ਤੇ ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਲਾਈਟ weight ਫੈਬਰਿਕ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਤੁਸੀਂ ਕਰੇਪ ਦੀਆਂ ਸਲਵਾਰਾਂ ਵੀ ਰੱਖ ਸਕਦੇ ਹੋ, ਪਰ ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਸਾਨੂੰ ਆਲ ਓਵਰ ਸੂਟ ਚਾਹੀਦਾ, ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ ਸੂਟ। ਤੇ ਪਹਿਲਾਂ ਵੀ ਆਪਾਂ ਕਾਫੀ ਸੂਟ ਸੇਲ ਕਰੇ ਨੇ, ਪਰ ਹੁਣ ਹੋਰ ਡਿਜ਼ਾਈਨ ਆ ਗਏ ਇਹਦੇ ਵਿੱਚ। ਦੇਖੋ, 2500 ਇਹਦਾ ਪ੍ਰਾਈਸ ਰਹੇਗਾ। ਬਾਕੀ ਤੁਸੀਂ ਜੇ ਵਰਕ ਵਗੈਰਾ ਕਰਾਉਣੇ ਆ ਤਾਂ ਐਕਸਟਰਾ ਹੋਊਗਾ ਹਨਾ, ਚਾਰਜੇਸ ਜੋ ਵੀ ਹੋਣਗੇ। ਤੇ ਦੇਖੋ, ਪਹਿਲਾ ਕਲਰ ਇਹਦੇ ਵਿੱਚ ਇਹ ਹੈਗਾ, ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ ਜੋ ਤੁਸੀਂ ਰੈਡੀ ਕਰਵਾਓਗੇ ਵਰਕ ਵਗੈਰਾ ਹਨਾ। ਤੇ ਮੈਂ ਵੀ ਇੱਕ ਸੂਟ ਬਣਨਾ ਦਿੱਤਾ ਹੈ ਤੇ ਮੈਂ ਵਰਕ ਹੀ ਕਰਵਾਇਆ ਹੈਗਾ। ਤੇ ਪਹਿਲਾਂ ਆਪਾਂ ਕਾਫੀ ਸੂਟ ਸੇਲ ਕਰ ਚੁੱਕੇ ਸੀਗੇ, ਮਤਲਬ ਇੱਕ ਸੂਟ ਰਹਿ ਗਿਆ ਸੀਗਾ, ਮੈਂ ਵਰਕ ਕਰਵਾਇਆ ਹੈਗਾ ਉੱਤੇ। ਇਸ ਤਰ੍ਹਾਂ ਸ਼ਰੱਗ ਸੂਟ ਬਣਵਾਇਆ ਮੈਂ, ਮੇਰੇ ਕੋਲ ਸ਼ਰਟ ਰਹਿ ਗਈ ਸੀ ਇੱਕ ਤੇ ਮੈਂ ਉਹਦਾ ਸ਼ਰੱਗ ਬਣਵਾ ਲਿਆ ਤੇ ਨੀਚੋਂ ਆਪਾਂ ਇਨਰ ਤੇ ਬਾਟਮ ਦਾ ਸਟੱਫ ਹੈ ਜਿਹੜਾ ਕਰੇਪ ਦਾ ਰੱਖ ਲਿਆ ਸੀਗਾ। ਇਹਦੇ ਵਿੱਚ ਮੈਂ ਕਲਰ ਤੁਹਾਨੂੰ ਸਾਰੇ ਦਿਖਾ ਦਿੰਨੀ ਆ। ਨੈਕਸਟ ਕਲਰ ਤੁਸੀਂ ਦੇਖੋ ਨਾ, ਕਾਫੀ ਜ਼ਿਆਦਾ ਸੋਹਣਾ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੀ ਹੈਗੀ। ਰੈਡੀ ਹੋ ਕੇ ਬਹੁਤ ਜ਼ਿਆਦਾ ਸੋਹਣੇ ਬਣਦੇ ਨੇ ਇਹ ਸੂਟ। ਲਓ ਜੀ, ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ ਜਾਂ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ। ਆਲ ਓਵਰ ਦਾ ਮੈਂ ਪ੍ਰਾਈਸ ਦੱਸ ਰਹੀ ਹਾਂ, 2500 ਪ੍ਰਾਈਸ ਹੈਗਾ। ਇਹ ਵਾਲਾ ਕਲਰ ਸੀਗਾ, ਅਗਲਾ ਕਲਰ ਪਰਪਲ ਹੈਗਾ। ਸਾਰੇ ਨਿਊ ਡਿਜ਼ਾਈਨ ਆਏ ਨੇ, ਕਾਫੀ ਜ਼ਿਆਦਾ ਸੋਹਣੇ ਨੇਗੇ ਡਿਜ਼ਾਈਨ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਹੈਗੀ ਪ੍ਰਿੰਟ, ਕਿਉਂਕਿ ਨੇੜੇ ਤੋਂ ਹੈ ਜਿਹੜਾ ਚੰਗੀ ਤਰ੍ਹਾਂ ਪਤਾ ਲੱਗਦਾ। ਲਓ ਜੀ, ਠੀਕ ਹੈ ਜੀ। ਤੇ ਅਗਲਾ ਕਲਰ ਇਹ ਵਾਲਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰਸਟ ਦੇ ਵਿੱਚ ਹੈਗਾ। ਇਹ ਇਕੱਲੀ ਸ਼ਰਟ ਹੈ, ਇਹਦੇ ਨਾਲ ਤੁਸੀਂ ਰਸਟ ਬਾਟਮ ਰੱਖ ਸਕਦੇ ਹੋਗੇ। ਮਤਲਬ 1250 ਦੀ ਇਕੱਲੀ ਸ਼ਰਟ ਪਊਗੀ ਇਹ ਤੁਹਾਨੂੰ। ਤੇ ਇਸ ਤੋਂ ਬਾਅਦ ਨੈਕਸਟ ਕਲਰ ਨੇਗੇ ਜਿਹੜੇ, ਆ ਦੇਖੋ, ਇਹ ਮੈਨੂੰ ਸੂਟ ਦੇ ਕਲਰ ਬਹੁਤ ਜ਼ਿਆਦਾ ਸੋਹਣੇ ਲੱਗੇ, ਕਿਉਂਕਿ ਕਈ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ ਨਾ, ਤਾਂ ਇਸ ਕਰਕੇ ਮੈਂ ਇਹਦੇ ਵਿੱਚ ਦੋ ਸੂਟ ਲੈ ਕੇ ਆਈ ਸੀਗੀ, ਦੋ ਹੀ ਅਵੇਲੇਬਲ ਸੀਗੇ। 2500 ਪ੍ਰਾਈਸ ਰਹੂਗਾ। ਦੇਖੋ ਤੁਸੀਂ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਦੁਪੱਟਾ ਇਹਦੇ ਨਾਲ ਨਾ ਇੱਕ ਆਪਾਂ ਨਿਊ ਫੈਬਰਿਕ ਦਾ ਦੁਪੱਟਾ ਸਟਾਰਟ ਕੀਤਾ ਹੈਗਾ। ਥੋੜਾ ਜਿਹਾ ਹੈਗਾ ਤਾਂ ਇਹ ਕੋਸਟਲੀ ਹੈ, 1000 1200 ਦਾ ਦੁਪੱਟਾ ਹੈਗਾ, ਫੁੱਲ ਪਿਓਰ ਦੇ ਵਿੱਚ ਹੈਗਾ। ਇਹਦੇ ਨਾਲ ਨਾ ਤੁਸੀਂ ਇਹ ਵਾਲਾ ਦੁਪੱਟਾ ਰੱਖ ਸਕਦੇ ਹੋ, ਜਿੱਦਾਂ ਕਿ ਇਹਦੇ ਵਿੱਚ ਗੋਲਡਨ ਲਾਈਨਾਂ ਨੇ ਹਨਾ, ਜਿੱਦਾਂ ਕਿ ਫੈਬਰਿਕ ਦਾ ਬੇਸ ਹੈਗਾ ਉਹ ਇਹ ਤੇ ਬੇਸ ਆ ਜਾਊਗਾ ਦੁਪੱਟੇ ਤੇ, ਤੇ ਗੋਲਡਨ ਲਾਈਨਾਂ ਨੇਗੀਆਂ ਜਿਹੜੀਆਂ ਇਹਦੇ ਵਿੱਚ ਦੁਪੱਟੇ ਦੇ ਵਿੱਚ, ਤਾਂ ਉਹ ਉਸੇ ਤਰ੍ਹਾਂ ਹੀ ਰਹਿ ਜਾਣਗੀਆਂ। ਦੇਖੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ, ਬਾਰਡਰ ਵੀ ਬਣਿਆ ਹੋਇਆ ਇਸ ਤਰ੍ਹਾਂ ਵੀ ਇਹ ਸੂਟਾਂ ਨਾਲ ਕਾਫੀ ਜ਼ਿਆਦਾ ਮੈਚ ਕਰਦੇ ਨੇਗੇ। ਦੇਖੋ, ਜੋ ਵੀ ਚੀਜ਼ ਆ ਹਨਾ, ਮੈਂ ਤੁਹਾਨੂੰ ਸਾਹਮਣੇ ਸ਼ੋਅ ਕਰ ਦਿੰਨੀ ਆ ਵੀ ਆਪਾਂ ਇਦਾਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਆਂਗੇ। ਲਓ, ਤੇ ਇਹ ਦੁਪੱਟਾ ਇਹਦੇ ਨਾਲ ਬਿਲਕੁਲ ਪਰਫੈਕਟ ਮੈਚ ਕਰ ਰਿਹਾ ਹੈਗਾ ਤੇ ਤੁਸੀਂ ਵਰਕ ਵਗੈਰਾ ਕਰਾਓਗੇ ਤਾਂ ਉਦੋਂ ਵੀ ਜ਼ਿਆਦਾ ਸੋਹਣਾ ਸੂਟ ਬਣ ਜੂਗਾ ਇਹ। ਕਲਰ ਚਾਰਟ ਹੈ ਜਿਹੜਾ ਸਾਰਾ ਹੀ ਇੰਨੇ ਕੁ ਪਿਆਰੇ ਕਲਰ ਨੇ, ਸਾਰੇ ਸ਼ੇਡ ਤੁਸੀਂ ਚੈੱਕ ਕਰ ਸਕਦੇ ਹੋਗੇ। ਮੈਂ ਰਿਪੀਟ ਵੀ ਦਿਖਾ ਦਿੰਨੀ ਆ ਤੁਹਾਨੂੰ। ਕਲਰ ਨੇ ਜਿਹੜੇ ਸਾਰੇ ਹੀ ਬਹੁਤ ਸੋਹਣੇ ਨੇ। ਆ ਦੇਖੋ, ਆਹ ਕਲਰ ਕਿੰਨਾ ਸੋਹਣਾ ਹੈਗਾ ਤੇ ਆਹ ਵੀ ਕਲਰ ਕਿੰਨਾ ਸੋਹਣਾ ਹੈਗਾ। ਸੋਬਰ ਜੇ, ਲਾਈਟ ਲਾਈਟ ਜੇ ਹਨਾ, ਸੋਹਣੀ ਜਿਹੀ ਕਲੈਕਸ਼ਨ ਹੈਗੀ ਮਤਲਬ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ, ਸਰਦਾਰੀ ਜੇ ਪ੍ਰਿੰਟ ਨੇਗੇ, ਤੇ ਇਹਨੂੰ ਤੁਸੀਂ ਸੋਹਣੇ ਸੋਹਣੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। 2500 ਪ੍ਰਾਈਸ। ਇਹਨੂੰ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਰੈਡੀ ਹੋਊਗਾ। ਤੇ ਇਹਦੇ ਨਾਲ ਤੁਸੀਂ ਇਹ ਵਾਲਾ ਦੁਪੱਟਾ ਦੇਖਿਓ, ਨਿਊ ਫੈਬਰਿਕ ਹੈ ਹਨਾ। ਮੈਨੂੰ ਵੀ ਐ ਹੁੰਦਾ ਵੀ ਆਪਾਂ ਨਵੀਂ ਚੀਜ਼ ਲੈ ਕੇ ਆਈਏ ਹਨਾ। ਤੇ ਦੁਪੱਟਾ ਤੁਸੀਂ ਦੇਖੋ, ਬਹੁਤ ਲਾਈਟ weight ਦੁਪੱਟਾ ਹੈਗਾ, ਇਹ ਰੈਡੀ ਕਰਵਾ ਸਕਦੇ ਹੋਗੇ। ਜਿਹੜੇ ਵਧੀਆ ਚ ਦੁਪੱਟੇ ਹੁੰਦੇ ਨੇ, ਉਹਨਾਂ ਦੀ ਕੰਨੀ ਤੇ ਦੇਖੋ ਇਸ ਤਰ੍ਹਾਂ ਹੁੰਦਾ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦੀ ਹਾਂ। ਇਹ ਸਾਰਾ ਮਤਲਬ ਤੁਸੀਂ ਬਰੀਕ ਜਿਹੀ ਲੈਸ ਲਗਵਾ ਸਕਦੇ ਹੋ ਦੁਪੱਟੇ ਤੇ। ਇਸ ਤੋਂ ਬਾਅਦ ਮੈਂ ਕੱਲ੍ਹ ਕਲਰ ਦਿਖਾਏ ਸੀਗੇ, ਤੁਸੀਂ ਆਹ ਵਾਲਾ ਵਰਕ ਵੀ ਕਰਵਾ ਸਕਦੇ ਹੋਗੇ। ਇਹ ਕਾਟਨ ਤੇ ਹੋਇਆ ਹੋਇਆ ਹੈਗਾ, ਇਹ ਹੋਰ ਫੈਬਰਿਕ ਤੇ ਹੋਇਆ ਹੋਇਆ ਹੈਗਾ। ਤੇ ਇਸ ਤਰ੍ਹਾਂ ਦੇਖੋ ਸਾਰੇ ਦੇ ਵਿੱਚ ਹਨਾ ਜਿਹੜਾ ਕੰਮ ਹੈ, ਆਪਾਂ ਜ਼ੀਰੋ ਟਾਂਕੇ ਤੇ ਕੰਮ ਹੈ, ਤੁਹਾਨੂੰ ਸਾਰਾ ਨੀਟ ਐਂਡ ਕਲੀਨ ਕੰਮ ਮਿਲੂਗਾ। ਜਿਹੜੇ ਮੈਂ ਤੁਹਾਨੂੰ ਕਲਰ ਦਿਖਾਏ ਨੇ, ਰਿਪੀਟ ਅੱਜ ਫੇਰ ਦਿਖਾ ਦਿੰਨੀ ਆ, ਪਰ ਇਹਦੇ ਵਿੱਚ ਸੂਟ ਮਤਲਬ ਇੱਕ ਦੋ ਹੀ ਰਹਿੰਦੇ ਨੇ। ਤੁਸੀਂ ਕਲਰ ਦੇਖ ਸਕਦੇ ਹੋ। ਜਿਹੜਾ ਇਹ ਸਟੱਫ ਹੈ, ਇਹ ਲੀਲਨ ਦਾ ਆ ਜਾਊਗਾ, ਲੀਲਨ ਦੇ ਵਿੱਚ ਕਲਰ ਆ ਜਾਣਗੇ। ਦੋ ਦੋ ਸੂਟ ਹੀ ਅਵੇਲੇਬਲ ਸੀਗੇ, ਭੈਣਾਂ ਨੇ ਨਾ ਬਹੁਤ ਮਤਲਬ ਦੋ ਦੋ ਤਿੰਨ ਤਿੰਨ ਆਪਣੇ ਸੂਟ ਵਰਕ ਕਰਨੇ ਦੇਤੇ ਇਹਨਾਂ ਤੇ। ਲਓ ਜੀ ਦੇਖੋ, ਬਹੁਤ ਜ਼ਿਆਦਾ ਸੋਹਣੀ ਲੀਲਨ ਹੈਗੀ, ਤੁਸੀਂ ਦੇਖ ਸਕਦੇ ਹੋਗੇ ਕਲਰ ਕਾਫੀ ਜ਼ਿਆਦਾ ਸੋਹਣੇ ਕਲਰ ਨੇਗੇ। ਇਹਦੇ ਵਿੱਚੋਂ ਤੁਸੀਂ ਜ਼ਰੂਰ ਸੂਟ ਹੈ ਜਿਹੜਾ ਟਰਾਈ ਕਰ ਸਕਦੇ ਹੋ ਲੀਲਨ ਦੇ। ਇੱਕ ਮੈਂ ਤੁਹਾਨੂੰ ਬਰਬਰੀ ਦੇ ਸੂਟ ਦਿਖਾਏ ਸੀਗੇ ਕੱਲ੍ਹ ਹਨਾ, ਤੁਸੀਂ ਉਹ ਲੈ ਸਕਦੇ ਹੋ, ਬਰਬਰੀ ਦੇ ਵਿੱਚ ਵੀ ਲੈ ਸਕਦੇ ਹੋਗੇ ਸੂਟ ਕਾਟਨ ਬਰਬਰੀ ਦੇ। ਉਹ ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋਗੇ ਕੱਲ੍ਹ ਵਾਲੀ, ਉਹਦੇ ਵਿੱਚੋਂ ਤੁਸੀਂ ਰਖਾ ਸਕਦੇ ਹੋਗੇ ਸੂਟ। ਇਸ ਤਰ੍ਹਾਂ ਤੁਸੀਂ ਵਰਕ ਕਰਵਾ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਬਸ ਆਈਡੀਆ ਦਿੱਤਾ। ਤੁਸੀਂ ਆਪਣਾ ਵੀ ਡਿਜ਼ਾਈਨ ਭੇਜ ਦਿਓ। ਬਹੁਤ ਸੋਹਣੇ ਸੋਹਣੇ ਵਰਕ, ਅਲੱਗ-ਅਲੱਗ ਡਿਜ਼ਾਈਨ ਜਿਹੜੇ ਹੁਣ ਤਿਆਰ ਹੋਣਗੇ ਇਹਨਾਂ ਤੇ। ਬਹੁਤ ਸੋਹਣੇ ਸੋਹਣੇ ਵਰਕ ਭੇਜੇ ਨੇਗੇ ਭੈਣਾਂ ਨੇ, ਵਿੱਚ ਆਪਣੇ ਡਿਜ਼ਾਈਨ ਦਿੱਤੇ ਨੇ ਜਿਹੜੇ ਆਪਾਂ ਪਾਉਣੇ ਆ ਵੀਡੀਓ 'ਚ, ਤੇ ਕੁਛ ਉਹਨਾਂ ਦੇ ਆਪਣੇ ਡਿਜ਼ਾਈਨ ਨੇਗੇ ਹਨਾ। ਤੇ ਦੁਪੱਟਾ ਇਹਨਾਂ ਨਾਲ ਤੁਸੀਂ ਕੋਈ ਵੀ ਰੱਖ ਸਕਦੇ ਹੋ। ਆਪਾਂ ਦੁਪੱਟਾ ਵਰਕ ਕਰਨ ਤੋਂ ਬਾਅਦ ਦੇਖ ਲਾਂਗੇ ਵੀ ਕਿਵੇਂ ਦਾ ਰੱਖਣਾ ਹੈਗਾ। ਪਰ ਜਿਹੜਾ ਇਹਦੇ ਨਾਲ ਦਾ ਸੂਟ ਹੈਗਾ, ਸੇਮ ਕਲਰ ਨਹੀਂ ਅਵੇਲੇਬਲ ਹੈਗਾ, ਪਰ ਬਹੁਤ ਸਾਰੇ ਕਲਰ ਇਹਦੇ ਵਿੱਚ ਹੋਰ ਹੈਗੇ ਨੇਗੇ। ਤੁਸੀਂ ਉਹਨਾਂ ਤੇ ਸੂਟ ਰੈਡੀ ਕਰਵਾਓਗੇ ਤਾਂ ਸੇਮ ਇੰਨਾ ਹੀ ਸੋਹਣਾ ਸੂਟ ਲੱਗਣਾ ਹੈਗਾ। ਤੇ ਦੇਖੋ ਆਪਾਂ ਦੁਪੱਟਾ ਵੀ ਵਰਕ ਕਰਵਾਇਆ ਹੈਗਾ, ਜਿੱਦਾਂ ਇਹਦਾ ਹੋ ਕੇ ਆਇਆ ਸੀਗਾ, ਇਹਦੇ ਨਾਲ ਕਰਵਾਇਆ ਦੁਪੱਟਾ ਸੇਮ। ਦੇਖੋ ਇਸ ਤਰ੍ਹਾਂ ਹੀ, ਜਿਵੇਂ ਕਿ ਇਹ ਵੀ ਕਲਰ ਹੁਣ ਜਿਹੜਾ ਹੈਗਾ ਕਾਫੀ ਉੱਠ ਰਿਹਾ ਹੈ ਨਾ, ਇਹ ਤੇ ਵੀ ਤੁਸੀਂ ਜਿਹੜਾ ਕੰਮ ਕਰਵਾ ਸਕਦੇ ਹੋਗੇ ਜਿਵੇਂ ਮੈਂ ਪਾਇਆ ਹੋਇਆ ਹੈਗਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਸੋਹਣੇ ਲੱਗੇ ਹੋਣਗੇ। ਥੋੜ੍ਹਾ ਜਿਹਾ ਨਾ ਮੈਸੇਜ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਵੇਟ ਕਰ ਲਿਆ ਕਰੋ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ, ਮੈਂ 2 ਦਿਨਾਂ ਤੋਂ ਬਿਮਾਰ ਹਾਂ, ਤਾਂ ਕਰਕੇ ਹੈ ਨਾ ਕਈ ਵਾਰ ਮੇਰੇ ਤੋਂ ਫੋਨ ਪਿਕ ਨਹੀਂ ਹੁੰਦਾ ਹੈਗਾ। ਕਾਫੀ ਭੈਣਾਂ ਦੇ ਕੱਲ੍ਹ ਦੇ ਬਹੁਤ ਜ਼ਿਆਦਾ ਮੈਸੇਜ, ਬਹੁਤ ਫੋਨ ਰਿਪਲਾਈ ਕਰਨ ਵਾਲੇ ਵੀ ਪਏ ਨੇ, ਉਹਨਾਂ ਲਈ ਸੌਰੀ ਹੈ ਨਾ। ਕੋਈ ਨਾ, ਮੈਂ ਅੱਜ ਦੇਖਦੀ ਹਾਂ, ਤੁਹਾਡੇ ਰਿਪਲਾਈ ਕਰੂੰਗੀ ਮੈਸੇਜ।
ਨਹੀਂ ਆਪਾਂ ਘੰਟੇ 2 ਘੰਟੇ ਬਾਅਦ ਰਿਪਲਾਈ ਕਰ ਦਿੰਦੇ ਹੁੰਨੇ ਆਂਗੇ, ਜਿਵੇਂ ਵੀ ਟਾਈਮ ਲੱਗਦਾ, ਪਰ ਥੋੜ੍ਹੀ ਜਿਹੀ ਵੇਟ ਕਰਿਓ। ਮੈਂ ਬਸ ਮੇਰੀ ਸਿਹਤ ਠੀਕ ਨਹੀਂ ਸੀਗੀ ਤਾਂ ਕਰਕੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਸੋਹਣੇ ਲੱਗੇ ਹੋਣਗੇ, ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਸੂਟ ਕਿਵੇਂ ਦੇ ਲੱਗੇ। ਨਵਾਂ ਫੈਬਰਿਕ ਹੈ, ਜਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜਿਸ ਤਰ੍ਹਾਂ ਮੈਂ ਸੂਟ ਰੈਡੀ ਕਰਵਾਇਆ, ਤੁਸੀਂ ਸ਼ਰੱਗ ਸੂਟ ਵੀ ਰੈਡੀ ਕਰਵਾ ਸਕਦੇ ਹੋ, ਜਾਂ ਤੁਸੀਂ ਆਪਣਾ ਨੈਕ ਬਾਹਾਂ ਦਾ ਪੈਚ ਲਗਾ ਕੇ ਡਿਜ਼ਾਈਨ ਵੀ ਕਰਵਾ ਸਕਦੇ ਹੋਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।